ਐਡੇ ਸੰਦ ਦਾ ਕੀ ਪਤਾ ਹੁੰਦਾ ਯਾਰ। ਲੈ ਵਧਾਈਆਂ ਵਧਾਈਆਂ ਨੂੰ ਚਲਾਓ ਭਾਈ, ਲੈ ਕੇ ਰੱਬ ਦਾ ਨਾਮ। ਹਾਂ, ਕਾਫੀ ਮਿਹਨਤ ਮੁਸ਼ੱਕਤ ਕੇ ਬਾਅਦ ਆਖਿਰਕਾਰ ਕਾਮਯਾਬੀ ਮਿਲ ਹੀ ਗਈ। ਚਲਾਤਾ ਬਾਈ ਨੇ ਡਰੋਨ। ਕਿਵੇਂ ਹੈ, ਕੀ ਕਹਿਣਾ ਹੈਗਾ? ਇਹ ਸਾਡੇ 'ਚ ਇੱਕ ਗੱਲ ਹੋਈ ਹੋਈ ਆ ਵੀ ਅਸੀਂ ਅਗਲੇ ਮਹੀਨੇ 'ਚ ਤੁਹਾਨੂੰ ਵੀ ਦੱਸਾਂਗੇ, ਇਹ ਹੈਗੀ ਜਹਾਜ਼ ਰਿਲੇਟਡ ਹੀ ਆ, ਪਰ ਅਸੀਂ ਖੜੇ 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 ਖੜੇ। ਆਹ ਕੀ ਕਰ ਲਿਆ ਅੱਜ? ਆ ਤੇਰਾ ਡੱਡੂ ਟਪੂਸੀ ਡੱਡੂ ਟਪੂਸੀ ਡੱਡੂ ਟਪੂਸੀ ਡੱਡੂ ਟਪੂਸੀ ਬਾਜ ਸਪਾਈ ਫਿਰਦਾ।
ਕਹਿੰਦਾ ਮੈਂ ਮੁਰਗੀ ਬਣ ਗਈ।
ਆਹ ਕੀ ਕਰਾ ਲਿਆ ਅੱਜ?
ਹੈਂ? ਅੱਜ ਪੱਗ ਵੱਟ ਮੇਰਾ ਯਾਰ ਸਿਕੰਦਰ ਹੋ ਗਿਆ, ਪੱਗ ਦੇਤੀ ਉਹਨੂੰ ਅੱਜ।
ਹਾਏ ਹਾਏ ਓਏ, ਠੀਕ।
ਇਹ ਕਹਿੰਦਾ ਵਿਸ਼ਵਾਸ ਨਹੀਂ ਹੁੰਦਾ ਤੇਰੇ ਤੇ, ਮੈਂ ਹੁਣ ਤਾਂ ਹੈਗਾ।
ਹਾਂ ਠੀਕ ਹੈ।
ਰੋਲ ਕਿਹਾ ਤੀ?
ਕੀ ਹਾਲ ਨੇ?
ਮੈਂ ਇਹਨੂੰ ਕਿਹਾ ਮੈਂ ਗੋਲੀ ਮਾਰ
ਕੀ ਨਾਮ ਆ ਤੇਰਾ? ਦੱਸ ਤਾਂ ਦੇ। ਹੈਲੋ ਕਰਦੇ ਸਾਰਿਆਂ ਨੂੰ, ਕਹਿੰਦੇ ਕਿਵੇਂ ਹੋ ਸਾਰੇ?
ਖੜ ਜਾ, ਖੜ, ਮੇਰੀ ਗੱਲ ਮੇਰੀ ਅਸਲ ਦੇ ਅਸਲ ਦੇ ਵਿੱਚ ਮੇਰੀ ਗੱਲ ਖੜ ਜਾ, ਗੱਲ ਤਾਂ ਸੁਣ ਯਾਰ, ਗੱਲ ਤਾਂ ਸੁਣ। ਇਹ ਕਹਿੰਦਾ ਵੀ ਫਿਲਮ 'ਚ ਰੋਲ ਦੇ ਦੋ।
ਹਾਂ।
ਮਹਾ ਰੋਲ ਤੈਨੂੰ ਪੱਕਾ।
ਹਾਂ।
ਤੈਂ ਮਤਲਬ ਪੁਲਿਸ ਨੂੰ ਮੈਂ ਇਸ਼ਾਰਾ ਕਰਕੇ ਤੇ ਭੱਜਣਾ ਹੈ। ਪੁਲਿਸ ਨੇ ਤੇਰੇ ਚਿੱਤੜਾਂ 'ਚ ਗੋਲੀ ਮਾਰਨੀ ਹੈ। ਇਹ ਕਹਿੰਦਾ ਮੈਂ ਗੋਲੀ ਨਹੀਂ ਮਰਾਂਦਾ।
ਲੈ ਮਜ਼ਾਕ ਨਹੀਂ, ਸਹੀ ਗੱਲ ਆ।
ਮਜ਼ਾਕ ਕਰ ਮਜ਼ਾਕ।
ਯਾਰ, ਗੋਲੀ ਲੋਹੇ ਦੀ ਇਹ ਮਾਰਨੀ ਹੈ, ਉਹ ਸੱਟ ਨਹੀਂ ਮਾਰਦੀ ਉਹ।
ਇਹ ਕਿਹੜਾ ਕੀ ਪਤਾ ਨਹੀਂ ਕਰਦੇ, ਇਹ ਕੁਛ ਨਹੀਂ ਪਤਾ ਭਾਈ।
ਵਿਸ਼ਵਾਸ ਨਹੀਂ ਕਰਦੇ।
ਠੀਕ ਆ, ਵਿਸ਼ਵਾਸ ਕਰਨ ਯੋਗ ਹੈ ਵੀ ਨਹੀਂ ਤੂੰ ਕਹਿੰਦੇ।
ਏਦੂ ਵਧੀਆ ਰੋਲ ਮਿਲੂ?
ਜਮੀ ਨਹੀਂ ਵਧੀਆ ਮਿਲਦਾ।
ਚੰਗਾ।
ਐਡੇ ਸੰਦ ਦਾ ਕੀ ਪਤਾ ਹੁੰਦਾ ਯਾਰ। ਲੈ ਵਧਾਈਆਂ ਵਧਾਈਆਂ ਨੂੰ ਚਲਾਓ ਭਾਈ, ਲੈ ਕੇ ਰੱਬ ਦਾ ਨਾਮ। ਹਾਂਜੀ, ਕਿਵੇਂ ਕਹਿੰਦੀ ਏ?
ਇਹ ਜੇ ਕਿਸੇ you YouTube ਵਾਲੇ ਬੰਦੇ ਨੂੰ ਆਪਣੇ ਨੂੰ ਕੋਈ ਸੀਨ ਕੱਢਣੇ ਹੋਣ, ਸ਼ਾਰਟ ਕੱਢਣੇ ਹੋਣ ਦੋ ਚਾਰ ਪੰਜ, ਤਾਂ ਮੇਰੇ ਨਾਲ ਕਨੈਕਟ ਕਰ ਸਕਦਾ ਹੈ।
ਹਾਂ। ਠੀਕ ਆ, ਠੀਕ ਆ,
ਤਾਂ ਆਪਾਂ ਇਹ ਕਰਿਆਵਾਂਗੇ ਕੰਮ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਕੋਈ ਖੇਤ ਬੰਨੇ ਦਾ ਕੋਈ ਬੱਸ
ਹਾਂ ਅਰੇ ਬਾਈ ਸੱਤਾ ਸਾਡਾ ਹਰਿਆਊ ਤੋਂ, ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਕੋਈ ਨਹਿਰੀ ਦੇ ਮੰਨ ਕੇ ਸੀਨ ਕਢਾਉਣੇ ਹੋਣ।
ਕੋਈ ਸੜਕ ਸੁੜਕ ਦਾ, ਬੱਸ ਦਾ, ਕੋਈ ਲੜਾਈ ਪੜਾਈ ਵਾਲਾ।
ਹਾਂ ਠੀਕ ਆ, ਠੀਕ ਆ, ਵਾਈਡ ਸੀਨ ਕੋਈ ਵਧੀਆ।
ਸੀਨ ਵਧੀਆ।
ਹਾਂ, ਇਹ ਸੰਦ ਲੈਤਾ ਬਾਈ ਬਾਈਆਂ ਨੇ। ਹਾਂ, ਤੁਸੀਂ ਦੇਖ ਸਕਦੇ ਹੋ, ਇਹ ਜਹਾਜ਼ ਕਹਿੰਦੇ ਨੇ ਇਹਨੂੰ, ਹਜੇ ਹਜੇ ਚਲਾਉਂਦੇ ਨੇ। ਉਹ ਬੰਦਾ ਸਾਡਾ ਵਿਚਾਰਾ ਵਿੱਚ ਬਣਨ ਵਾਲਾ ਹੋਇਆ ਪਿਆ, ਉਹਨੂੰ ਹਿਸਾਬ ਆ ਰਿਹਾ ਹੌਲੀ ਹੌਲੀ। ਬਸ ਇਹ ਨਵੀਂ ਚੀਜ਼ ਹੈ ਅਸੀਂ
ਥੱਲੇ ਧਰਤਾ ਮੰਗਦੇ, ਉੱਪਰ ਹੀ ਵੱਜੇ ਜਾ ਕੇ।
ਹੈਂ?
ਉਹ ਛੱਤ ਥੱਲੇ ਉਧਰ ਰੱਖਿਆ ਕੰਜਰਾਂ ਮੰਗਦੇ, ਉੱਤੇ ਹੀ ਵੱਜੇ।
ਹਾਂ, ਤੁਸੀਂ ਵੀ ਇੱਧਰ ਹੋਵੋ। ਇਹਦਾ ਉਹ ਹੱਥ 'ਚ ਚੱਕ ਲੈ ਐਡੀ ਹੜਤਾ ਇਹਨੂੰ, ਇਹਦਾ ਪਤਾ ਨਹੀਂ ਪੱਖੇ ਜੇ ਦਾ।
ਲਓ ਜੀ।
ਚੱਕ ਭਾਈ ਦਾ YouTube ਤੇ ਦੇਖਦਾ ਉਹਦਾ। ਲੈ ਉਹ ਕੁੜੀ ਦੇ ਨਾਲ ਰਿਸ਼ਤਾ ਹੋ ਗਿਆ ਤਾਂ ਲੈ ਬਾਈ।
ਨਾ ਬਈ, ਝੂਠ ਝੂਠ ਬੋਲ ਰਹੇ ਨੇ।
ਲੈ। ਨਹੀਂ ਨਹੀਂ, ਆ ਪਵਾ ਓਏ।
ਨਹੀਂ ਬੋਲਦੇ, ਨਹੀਂ ਬੋਲਦੇ, ਨਹੀਂ ਬੋਲਦੇ।
ਫੁਲਕਾਰੀ ਕੱਢ ਦੇ ਇੱਥੋਂ। ਹੈਂ? ਆ ਦੇ ਰਿੰਗ ਚੱਕ। ਤੂੰ ਆ ਪਾ ਦੇ, ਅਰੇ ਹਾਰ ਪਾ ਦੋ।
ਚੱਲ ਬਾਈ, ਆ ਜਾਓ ਬਾਈ।
ਆ ਜਾ ਲੈ ਇਹਨੂੰ। ਉਹ ਜਾਣਾ ਨਹੀਂ, ਚਾਹ ਪੀ ਕੇ ਜਾਣਾ ਨਾ।
ਆਉੜੀ।
ਮੈਨੂੰ ਆਇਆ ਵੀ ਇਹਦਾ ਵਿਆਹ ਹੋ ਜੇ, ਮੈਂ ਯਾਰ ਰਿੰਗ ਦੇਣ ਲੱਗੀ ਆ। ਮੈਂ ਕਿਹਾ ਭਾਈ ਤੂੰ ਪਾ।
ਐ ਨਹੀਂ ਜਾਣਾ, ਸਗਨਾਂ ਦਾ ਕੰਮ ਹੈ, ਕੁੜੀ ਤਾਂ ਤਿਆਰ ਹੋਈ ਬੈਠੀ ਹੈ। ਅਠਾਰਾਂ ਹਜ਼ਾਰ ਮੇਕਅਪ ਤੇ ਲਾਤਾ ਉਹਨੇ।
ਮੈਂ ਤੇਰੇ ਬਾਪ ਦਾ ਰੋਲ ਕਰਦਾ ਜਾ।
ਓਏ ਆ ਪੂਰੀ ਲੈ।
ਲੈ ਵੀ ਇਹ ਤਾਂ ਗਲਤ ਗੱਲ ਆ, ਹੁਣ ਕੈਂਸਲ ਹੋ ਰਿਹਾ ਦੇਖ ਲਓ।
ਹੈਂ? ਲਾ ਦੇ, ਲਾ ਦੇ, ਲਾ ਦੇ।
ਨਾ ਨਾ ਓਏ।
ਆ ਦੇਖਾ, ਇਹਦੇ ਡੈਡੀ ਦਾ ਨੰਬਰ।
ਮੈਂ ਡਿਲੀਟ ਕਰ ਦੂੰ, ਵਲੌਗ ਮਾਰ ਦੂੰ ਉਧਰੋਂ।
ਮੈਂ ਹੁਣ ਤਾਂ ਨਹੀਂ ਮਾਰ ਸਕਦਾ।
ਕਦੇ ਕੁੜੀ ਆ ਗਈ ਇਹਦੇ ਪਸੰਦ ਆ, ਉਹ ਕੁੜੀ ਆ।
ਨਾ ਨਾ ਬਈ।
ਹਾਂ।
ਓਏ ਯਾਰ।
ਯਾਰ ਕਿਉਂ?
ਦੇਖ ਲੈ।
ਲਵਲੀ ਬਾਹਰ ਤਾਂ ਕਹਿੰਦਾ ਸੀ ਇਹ।
ਹੈਂ?
ਬਾਹਰ ਤਾਂ ਕਹਿੰਦਾ ਉਹਦੇ ਨਾਲ ਵਿਆਹ ਕਰਾ ਦੋ ਕਹਿੰਦਾ।
ਐਂ ਕਹਿੰਦੀ।
ਹਾਂ।
ਚੱਲ ਰਿਹਾ।
ਆ ਉਧਰ ਉਧਰ ਚੱਲ ਰਿਹਾ ਕੰਮ, ਉਹ ਸਾਹਮਣੇ ਉਹ ਦੇਖੋ, ਗੰਡਾ ਟੋਟਾ ਚੀਰੀ ਜਾਂਦੇ ਨੇ, ਮਟਰ ਕੱਢੀ ਜਾਂਦੇ ਨੇ। ਆ ਟੈਂਟ ਤੁਹਾਨੂੰ ਫੇਰ ਦਿਖਾਵਾਂਗੇ।
ਦਾ ਸਮਾਨ ਪਿਆ ਹੁਣ ਲਾ ਦਿੰਦੇ।
ਹਾਂ ਹਾਂ, ਵਿਆਹ ਵਾਲਾ ਮੁੰਡਾ ਆ ਖੜਾ, ਵਿਸ਼ਵਦੀਪ ਸਿੰਘ ਢਿੱਲੋਂ।
ਆ ਦੇਖ, ਆ ਛੜਾ ਆ।
ਉਹ ਕੁੜੀ ਆ, ਉਹ ਕੁੜੀ ਆ ਲੱਭਣੇ। ਠੀਕ ਆ, ਸੰਗ ਦੀ ਆ। ਉਹਦੇ ਪਿੱਠ ਕਰੀ ਜਾਂਦਾ ਮੈਂ।
ਰਹਿਣ ਦੋ।
ਉਹ ਕੁਝ ਨਹੀਂ ਹੁੰਦਾ ਓਏ।
ਰਹਿਣ ਦੋ।
ਸੋਹਣਾ ਲੱਗੇਗਾ।
ਰਹਿਣ ਦੋ, ਰਹਿਣ ਦੋ।
ਉਹ ਡੇਗਦਾ।
ਕਿਉਂ ਹੁਣ ਹੁਣ ਸਵਾਦ ਆਇਆ, ਹੁਣ ਸਵਾਦ ਆਇਆ ਮੈਨੂੰ।
ਮਾਂ ਕਿਤੇ ਬੈਟਰੀ ਡੇਗਦੀ ਤੀਹ ਹਜ਼ਾਰ ਦੀ ਹੈ।
ਤਲਾਕ ਦੇ ਅਗਲੀ ਨੂੰ।
ਕਿਵੇਂ ਕਿਵੇਂ ਕਿਵੇਂ?
ਵਿਆਹ ਤਾਂ ਪੰਜ ਕਿੱਲੇ ਨੌ ਲਵਾਵੇ ਤੇ ਤਲਾਕ ਦੇਵੇ ਉਹਨੂੰ। ਤਲਾਕ ਦੇਣਾ ਪਊਗਾ ਹੁਣ।
ਨਾ ਬਈ, ਇਹ ਤਾਂ ਹੈ ਜੇ ਹੈਗੇ ਨੇ, ਆਪਾਂ ਨਹੀਂ ਹੈ ਜੇ ਹੈਗੇ। ਦੇਖ ਲਓ ਮੈਂ ਕਰ
ਨਾ ਅਸੀਂ ਆਏ ਜੇ ਹਾਂ, ਅਸੀਂ ਆਏ ਜੇ, ਅਸੀਂ ਆਏ ਜੇ ਹਾਂ।
ਵਿਆਹ ਕਰਾ ਕੇ ਮਾੜਾ ਥੋੜੀ ਹੁੰਦਾ ਕੋਈ। ਨਾ ਵੀ ਆਏ ਨਹੀਂ, ਵਿਆਹ ਹੈ ਬੰਦੇ ਨੂੰ ਮਾੜਾ ਨਹੀਂ।
ਕੁਝ ਨਹੀਂ ਹੁੰਦਾ, ਤਰਨਾਟ ਕਰਦੇ ਕੰਮ ਇਹ ਤਾਂ ਯਾਰ, ਕਰਦੇ ਕੰਮ।
ਮੈਂ ਤਾਂ ਬਾਪ ਦਾ ਰੋਲ ਕਰ ਦਿੰਦਾ, ਹੋਰ ਕੀ ਹੈ।
ਇਹ ਇਹ ਛੜਾ ਇਹਦਾ ਮਲੰਗ ਦਾ ਕਰਾ ਦੋ ਇਹਦਾ।
ਲੈ ਮੇਰਾ ਨਹੀਂ ਹੁੰਦਾ, ਇਹਦਾ ਕਰਾ ਦੇ ਬਈ, ਇਹਦਾ ਕਰਾ ਦੇ, ਇਹਦਾ ਕਰਾ ਦੇ।
ਹਾਂ, ਮੈਂ ਕਹੀ ਜਾਂਦੀ ਜਾਗੋ।
ਉਹ ਵੜ ਕੇ ਸੰਗੀ ਜਾਂਦਾ ਉਹ।
ਉਧਰ ਬੈਠਾ ਹੀ ਆ।
ਨਾ ਨਾ, ਆ ਗੱਲ ਨਹੀਂ।
ਤੇਰਾ ਇੱਕ ਰੁਪਈਆ ਨਹੀਂ ਲੱਗਦਾ, ਕੱਲ ਨੂੰ ਝਾੜੂ ਫਿਰਦਾ ਹੋ।
ਆ ਮਟਰ ਨਿਕਲ ਜਾਂਦੇ ਨੇ, ਹੁਣ ਤੜਕਾ ਲੱਗ ਗਿਆ ਗੱਲ।
ਫੋਨ ਕਰਨ ਦੀ ਤਿਆਰੀ ਹੈ।
ਨਾ।
ਹੈਗਾ ਉਹਦਾ ਨੰਬਰ ਤਾਂ ਮੈਨੂੰ।
ਮਿੰਟੇ ਨੂੰ ਫੋਨ ਲਾ।
ਬਾਹਰ ਗਈ, ਮਟਰ ਨਿਕਲ ਜਾਂਦੇ ਆ ਬਾਹਰ।
ਦੇਖ ਲਿਆ ਮੈਂ, ਦਿਖਾ ਦਿਆ।
ਮੈਂ
ਕਿੱਥੇ ਛੱਡ ਦੇਗਾ?
ਮੈਂ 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 ਜਾ ਛੱਡ ਦੂੰਗਾ, ਜਾ।
ਜੇ ਡੈਡੀ ਨੇ ਬੁਲਾ ਲਈਏ ਨਾ ਨਾ, ਚਾਹ ਤਾਂ ਪੀ ਲੈ।
ਤੇਰੇ ਨਾਨਕੇ ਕਿਹੜੇ ਪਿੰਡ ਨੇ? ਗੋਤ ਗੂਤ ਪੁੱਛ ਲੋ, ਕਿਤੇ ਰਲਦਾ ਤਾਂ ਨਾ ਹੋਵੇ ਗੋਤ।
ਢਿੱਲੋਂ ਨੇ।
ਤੁਹਾਡਾ ਕੀ ਗੋਤ ਆ ਕੁੜੀਏ? ਲੈ ਬਸ ਫਿਰ ਤਾਂ ਰੱਖ ਓਏ ਓਏ ਓਏ, ਊਂ ਕਰ, ਕੁੜੀ ਤਾਂ ਪਸੰਦ ਆ ਤੇਰੇ।
ਬਣ ਗਈ ਗੱਲ।
ਤੈਨੂੰ ਪਸੰਦ ਆ, ਤੂੰ ਹੀ ਕਰਾ।
ਲੈ ਚਾਹ ਪਾਣੀ ਪੀ ਕੇ ਦਮ ਦੁਮ ਲੈ ਕੇ ਗੱਭਰੂ ਫੇਰ ਆ ਗਏ ਇਹਦੇ ਮਗਰ ਮੂਰੇ। ਹੋਰ ਵੀਰੇ, ਠੀਕ ਹੋ ਜੀ?
ਠੀਕ ਹੈ ਬਾਈ, ਠੀਕ, ਕਿਰਪਾ ਮਹਾਰਾਜ ਦੀ।
ਕਿਰਪਾ ਹੀ ਚਾਹੀਦੀ ਵੀਰੇ। काफ़ी मेहनत मशक्कत के बाद आखिरकार कामयाबी मिल ही गई। चलाता भाई ने ड्रोन। आ गया ओए, आ गया। बाजा।
ਸੌਖਾ ਹੀ ਹੈ ਤਾਂ ਯਾਰ।
ਹੈਂ?
ਇਹਦਾ ਜਮੀ ਸੌਖਾ ਹੈ।
ਅੱਛਾ, ਕਿਉਂ ਉਹ ਚਲਾਏਗਾ?
ਕੋਈ ਨਹੀਂ।
ਜਹਾਜ਼ ਲਿਆਂਦਾ ਆਪਾਂ।
ਕਿੰਨੀ ਤਰੀਕ ਅੱਜ?
ਸੋਲਾਂ।
ਇਹਦਾ ਸਫੈਦੇ ਚ ਮਾਰੂ ਡੱਕ ਕੇ।
ਸੋਲਾਂ ਸੋਲਾਂ ਨੂੰ ਮਿਲੂ ਮੈਂ ਤੈਨੂੰ ਦੁਬਾਰੇ।
ਸੋਲਾਂ ਫਰਵਰੀ ਨੂੰ।
ਹਾਂ।
ਠੀਕ ਆ।
ਫਿਰ ਗੱਲ
ਆਹ ਦੇ ਪੱਖੇ ਜਿਹੇ ਚ ਕਿਵੇਂ ਆਏ ਨੇ, ਜਿਵੇਂ ਹੌਲੀ ਹੌਲੀ ਘੁੰਮਦੇ ਨੇ, ਦੇਖੀ।
ਆਹਾ ਓਏ, ਹਾਂ ਇਹ ਗੱਲ ਸਹੀ ਹੈ ਓਏ।
ਕਿਵੇਂ ਹੈ? ਕੀ ਕਹਿਣਾ? ਇਹ ਸਾਡੇ 'ਚ ਇੱਕ ਗੱਲ ਹੋਈ ਹੋਈ ਆ ਵੀ ਅਸੀਂ ਅਗਲੇ ਮਹੀਨੇ 'ਚ ਤੁਹਾਨੂੰ ਵੀ ਦੱਸਾਂਗੇ, ਇਹ ਹੈਗੀ ਜਹਾਜ਼ ਰਿਲੇਟਡ ਹੀ ਆ, ਪਰ ਅਸੀਂ ਹਜੇ ਇਹਨਾਂ ਨੂੰ ਵੀ ਨਹੀਂ ਦੱਸੀ।
ਐਡ ਐਡ ਐਡੇ ਜਾਲੇ ਹੋਣਗੇ ਤੇ।
ਉਹ ਕਾਲੇ ਵਾਲੇ ਆਈ ਜਾਂਦੇ ਆਪਾਂ ਤਾਂ ਯਾਰ ਤਰਨਾਟ।
ਯਾਰ ਮੈਨੂੰ ਤਾਂ ਐਂ ਕਰਦਾ ਤੂੰ ਪੂਰਾ।
ਓਏ ਉਰਾ ਐਡਿਟ ਕਰੂੰ ਚੰਗਾ ਉਰਾ।
ਉਦੋਂ ਰੀਲ ਜੀ ਵੀ ਕਾਲਾ ਕਰਤਾ ਤੈਂ, ਇੰਨਾ ਸੋਹਣਾ ਮੁੰਡਾ ਹਮੀਦ ਕੱਢਦਾ।
ਏ ਹਾਏ ਕੁਮਾਰਾ ਕਿ ਸੜਾ?
ਨਾ ਛੜਾ ਇਹਦੇ ਇਹ ਗੱਲ ਤਾਂ ਦੇਖ ਆਪਾਂ ਮੰਨਦੇ ਤੇ ਕੁਮਾਰੇ ਵਾਲੇ ਚ ਤਾਂ ਨਹੀਂ ਆਉਂਦੇ ਹੈਗੇ ਹੁਣ ਛੱਬੀ ਸਾਲ ਦਾ ਮੁੰਡਾ।
ਦਰਸ਼ਕਾਂ ਨੂੰ ਕੀ ਕਹਿਣਾ ਚਾਹਣਾ ਆਪਣੇ ਚੈਨਲ ਬਾਰੇ? ਆਪਣੇ ਚੈਨਲ ਬਾਰੇ
ਇਹ ਦਰਸ਼ਕਾਂ ਨੂੰ ਇਹੀ ਕਹਿਣਾ ਵੀ ਦੇਖੋ ਬਹੁਤ ਸੋਹਣਾ ਬਲੌਗ ਹੁੰਦਾ ਇਹ, ਕੁਦਰਤੀ ਹਾਸੇ ਠੱਠੇ ਨਿਕਲ ਜਾਂਦੇ ਨੇ।
ਹਾਂ।
ਇੱਕ ਤਾਂ ਬੰਦਾ ਜਾਣ ਬੁੱਝ ਕੇ ਕਰਦਾ ਹੁੰਦਾ ਤਾਂ ਗੱਲ ਕੁਛ ਹੋਰ ਹੁੰਦੀ ਹੈ ਹਨਾ, ਸਕ੍ਰਿਪਟ ਕਹਿੰਦੇ ਨੇ ਉਹਨੂੰ।
ਹਾਂ। ਹਾਂ।
ਇਹ ਤਾਂ ਕੁਦਰਤੀ ਹਾਸੇ ਨੇ।
ਬਿਲਕੁਲ।
ਇਹ ਕੁਦਰਤੀ ਹਾਸਿਆਂ ਨਾਲ ਤੁਸੀਂ ਵੀ ਹੱਸ ਲਿਆ ਕਰੋ।
ਹਾਂ।
ਕੁਦਰਤੀ ਹਾਸਿਆਂ 'ਚ ਹੱਸ ਸੱਜਣਾ, ਤੂੰ ਸਾਡੇ ਦਿਲ ਵਿੱਚ ਵਸ ਸੱਜਣਾ, ਕਿਤੋਂ ਵੀ ਆ ਕੇ ਛੜੇ ਨੂੰ ਕਿਤੇ ਖੁਸ਼ ਕਰ ਸੱਜਣਾ, ਕਰ ਸੱਜਣਾ, ਕਰ ਸੱਜਣਾ।
ਅਸੀਂ ਲਿਆਂਦਾ ਬਈ ਡਰੋਨ, ਬਹੁਤ ਬਹੁਤ ਵਧਾਈਆਂ ਸਾਰੀ ਟੀਮ ਨੂੰ ਡਰੋਨ ਦੀਆਂ। ਨਵਾਂ ਡਰੋਨ ਲਿਆਂਦਾ, ਪੌਣੇ ਦੋ ਘੰਟੇ ਹੋ ਗਏ ਇਹਨੂੰ ਚਲਾਉਂਦੇ ਨੂੰ, ਚੱਲਿਆ ਮਸਾਂ ਪਰ ਇਹ ਹੁਣ ਚੱਲਿਆ ਹੈਗਾ। ਹੁਣ ਐ ਨਹੀਂ ਪਤਾ ਬੰਦ ਨਾ ਹੋਵੇ, ਹੁਣ ਉਹ ਬੰਦ ਨਹੀਂ ਹੋ ਰਿਹਾ ਉਹਦੇ। ਚਾੜਦਾ ਗੱਭਰੂ ਨੂੰ ਜਹਾਜ਼। ਬਾਲਾ ਭੈੜਾ ਬੰਦਾ ਸਾਡਾ, ਬੰਦਾ ਸਾਡਾ ਬਾਲਾ ਭੈੜਾ ਯਾਰ। ਇਹ ਲੋਕ ਗਾਲਾਂ ਕੱਢਦੇ ਤੇ ਇਹਨੂੰ ਵੀ ਹਾਂ ਇਹਨੇ ਪੰਗਾ ਲੈ ਲਿਆ, ਟਾਈਮ ਵੇਸਟ ਕਰ ਰਿਹਾ, ਪਰ ਗੱਭਰੂ ਨੇ ਚਿੱਤ ਖੁਸ਼ ਕਰਤਾ। ਆ ਗੱਭਰੂ ਨੇ ਚਿੱਤ ਖੁਸ਼ ਕਰਤਾ। ਪਰ ਪਹਿਲੀ ਫਲੈਟ।
ਪਹਿਲੀ ਫਲੈਟ ਹੈ ਕਹਿੰਦੇ ਤੇਰੇ ਯਾਰ ਦੀ। ਹਾਂ ਜਾ ਪੂਰੀ।
ਓਏ ਮੰਨਦਾ ਬਾਈ ਨੂੰ, ਚਲਾਤਾ ਬਾਈ ਨੇ।
ਤੇਰਾ ਉਹਨਾਂ ਦੇ ਪਿੱਛੇ ਜੇ ਪਾ ਦੀ।
ਤੂੰ ਮੱਚਦਾ ਕਾ ਤੂੰ ਤੂੰ ਮੱਚਦਾ ਕਾ ਤੂੰ?
ਨਾ ਮੇਰੇ ਮੇਰਾ ਮੇਰੀ ਕੋ ਕਾ ਤਾਂ ਮੱਚਾ।
ਨਹੀਂ ਚਲਾਤਾ ਬਾਈ ਨੇ ਡਰੋਨ, ਉਹ ਫਿਰਦਾ।
ਕਬੂਤਰਾਂ ਤੋਂ ਵੀ ਬਚਾਈ ਇਹਨੂੰ।
ਮੈਂ ਇਹਨੂੰ ਪਹਿਲਾਂ ਦੱਸਤੀ ਤੀ।
ਕਬੂਤਰ ਤਾਂ ਜੱਟ ਜੱਟ ਡੇਹਾ ਉਹ ਕਰ ਦੇਣਗੇ।
ਹਾਂ।
ਪਤਾ ਲੱਗੂ।
ਨਾ ਪਹਿਲਾਂ ਮੈਂ ਤਾਂ ਦੋ ਤਿੰਨ ਦੋ ਤਿੰਨ ਹਦਾਇਤਾਂ ਇਹਨੂੰ ਦੇਤੀਆਂ ਤੀ ਸਾਰੀਆਂ ਆਪਾਂ ਨੇ ਤਾਂ। ਹਾਂ ਵੀ ਐਂ ਕਰਕੇ ਭਾਈ ਆਪਦਾ ਇਹ ਤੋਂ ਕਬੂਤਰਾਂ ਤੋਂ ਬਚਾਈ, ਠੀਕ ਆ। ਆਹ ਡਾਕਟਰ ਸਾਹਿਬ ਹੋ ਜੀ, ਡਾਕਟਰ ਸਾਹਿਬ ਠੀਕ ਹੋ?
ਹਾਂ ਜੀ, ਬਹੁਤ ਵਧੀਆ।
ਮੈਂ ਦੇਖ ਕੇ ਬੋਲਿਆ ਕਰ ਵੀ ਗਾਲ ਗੂਲ ਨਾ ਕੱਢਿਆ ਕਰ, ਨਾ ਮੈਂ ਗਾਲ ਕਹਾ ਨਾ ਕਹਾਵਾਂ ਮੈਂ ਕਿਸੇ ਨੂੰ। ਪਹਿਲਾਂ ਦੱਸਤੀ ਗੱਲ ਤੈਨੂੰ।
ਡਰਾਈਵਰ ਮਾੜਾ ਜਿਹਾ ਸੀਨੀਅਰ
ਦੇਖਦੇ, ਕੋਈ ਗੱਲ ਨਹੀਂ। ਉਹ ਕੁੱਤੇ ਜਾਂ ਕਹਿੰਦੀ ਲੈ ਕੇ ਜਾਓ ਓਏ। ਚਾੜਤਾ ਫੇਰ ਚਾੜਤਾ, ਅੱਜ ਨਹੀਂ
ਰੈਡੀ, ਰਿਕਾਰਡਿੰਗ ਸਟਾਰਟ।
ਉਹ ਸੀਨ ਚ ਆਵਾਜ਼ ਆਈ ਉਹਦੀ।
ਉੱਪਰ ਕਰ ਦਿੰਦਾ ਹਾਲੇ ਨੂੰ।
ਤਾਂ ਕਿੱਥੋਂ ਹੋਊ?
ਇੱਥੇ ਦਰਖਤ ਤਾਂ ਦੇਖੀ ਨੀ ਆਪਾਂ ਨੇ। ਚਲੋ ਚਲੋ ਚਲੋ।